ਸਾਧ ਸੰਗਤ, ਅੱਜ ਵੀ ਕੌਮ ਦੇ ਵਿੱਚ ਉਵੇਂ ਪਖੰਡੀ ਘੁੰਮ ਰਹੇ ਹੈ, ਜਿਨ੍ਹਾਂ ਕਰਕੇ ਅੱਜ ਵੀ ਆਪਣੇ ਯੋਧੇ ਜੇਲ੍ਹਾਂ ਦੇ ਵਿੱਚ। ਜਿਵੇਂ amritpal singh ਜੀ ਖਾਲਸਾ, ਜਿਹਦਾ ਕੋਈ ਕਸੂਰ ਨਹੀਂ ਹੈ, ਉਹਦਾ ਕਸੂਰ ਸਿਰਫ ਇਹ ਹੈ ਕਿ ਉਹ ਨਸ਼ੇ ਛੁਡਾਉਂਦਾ ਸੀ, ਗੁਰੂ ਨਾਲ ਜੋੜਦਾ ਸੀ ਤੇ ਅੰਮ੍ਰਿਤ ਛਕਾਉਂਦਾ ਸੀ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀ। ਸਾਧ ਸੰਗਤ, ਜਿਹੜਾ ਵੀ ਸ਼ਖਸ, ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ, ਉਹ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਚੁੱਭਦਾ ਹੀ ਚੁੱਭਦਾ ਹੈ। ਸਾਧ ਸੰਗਤ ਜੀ, ਮੈਂ ਪਾਰਲੀਮੈਂਟ ਦੇ ਵਿੱਚ ਬਹੁਤ ਜ਼ੋਰ ਲਾਇਆ ਬੋਲਣ ਦਾ ਅੰਮ੍ਰਿਤਪਾਲ ਬਾਰੇ ਕਿ ਉਹਨੂੰ ਰਿਹਾ ਕਰਨਾ ਚਾਹੀਦਾ ਹੈ, ਮੈਨੂੰ ਟਾਈਮ ਨਹੀਂ ਦਿੱਤਾ। ਮੈਂ ਪੰਜ ਛੇ ਵਾਰੀ ਅਰਜ਼ੀ ਦਿੱਤੀ ਹੈ, ਨਹੀਂ ਬੋਲਣ ਦਿੱਤਾ ਗਿਆ। ਸਾਧ ਸੰਗਤ, ਸਰਕਾਰ ਕੀ ਕਹਿੰਦੀ ਅੰਮ੍ਰਿਤਪਾਲ ਬਾਰੇ ਵੀ ਇਹਨੂੰ ਸਮਾਜ ਤੋਂ ਖਤਰਾ ਹੈ। ਸਾਧ ਸੰਗਤ, ਜਿਹੜੇ ਸਮਾਜ ਤੋਂ ਸਰਕਾਰ ਉਹਨੂੰ ਖਤਰਾ ਦੱਸਦੀ ਹੈ, ਉਸੇ ਸਮਾਜ ਨੇ ਸਾਧ ਸੰਗਤ ਉਹਨੂੰ ਐਮਪੀ ਬਣਾਇਆ ਹੈ, ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਤਾਇਆ। ਸਾਧ ਸੰਗਤ ਜੀ, ਇਹ ਕੋਈ ਵੀ ਐਸੀ ਚੀਜ਼ ਦੱਸ ਦਿਓ ਤੁਸੀਂ ਮੈਨੂੰ ਗੈਰ ਕਾਨੂੰਨੀ ਜਿਹੜੀ ਅੰਮ੍ਰਿਤਪਾਲ ਕੋਲੋਂ ਬਰਾਮਦ ਹੋਈ ਹੋਵੇ।
ਸਿੱਖ ਅਪਡੇਟ ਤੇ ਚੱਲ ਰਿਹਾ ਕੋਈ?
ਸਰਕਾਰਾਂ ਨੇ ਜ਼ੋਰ ਲਾ ਲਿਆ, ਸਾਰਾ ਕੁਝ ਫਰੋਲ ਲਿਆ ਉਹਦਾ,
ਇਹ ਵੀ ਖਾਲਸਾ ਹੀ ਆ। ਇਹ ਕਿਹਨਾਂ ਦਾ?
ਚਲਾਉਂਦਾ ਸੀ ਮੁੰਡਾ।
ਹਾਂ ਹਾਂ ਹਾਂ, ਬਾਹਰਲੇ ਚੈਨਲ ਦਾ।
ਇੱਥੋਂ ਤੱਕ ਕਿ ਉਹਦੇ ਵਿਦੇਸ਼ ਦੇ ਮੁਲਕਾਂ ਦੇ ਵਿੱਚ
ਉਹਦਾ ਬੰਦ, ਮਤਲਬ ਗਵਰਨਮੈਂਟ ਨੇ ਬੰਦ ਕਰਤਾ ਸੀ,
ਲਿੰਕ ਵੀ ਫਰੋਲੇ ਗਏ, ਕੁਝ ਨਹੀਂ ਮਿਲਿਆ।
ਹਾਂ, ਚਲੋ ਲਾਈਵ ਚੱਕਿਆ ਉਹਨਾਂ ਦਾ।
ਉਸ ਦੇ ਬਾਵਜੂਦ ਵੀ ਉਸ ਤੇ ਐਨਐਸਏ ਲਾ ਕੇ ਉਹਨੂੰ ਜੇਲ੍ਹ 'ਚ ਰੱਖਿਆ ਗਿਆ।
ਉਹਨੇ ਕਰਵਾਇਆ ਸਾਰਾ।
ਆ ਆ ਲਾਈਵ ਉਹਦਾ ਆ, ਕਾਲਾ
ਗੈਰ ਕਾਨੂੰਨੀ ਤਰੀਕੇ ਨਾਲ ਐਨਐਸਏ ਵਧਾਈ ਗਈ ਹੈ।
ਇੱਕ ਕੈਮਰਾ ਉਹਦਾ ਲਾਇਆ ਨਾ, ਦੋ ਸਾਲ ਦੇ ਲਾਏ ਹੋਏ।
ਅੱਛਾ
ਮੈਂ ਉਹਦੇ ਵਾਸਤੇ ਅਮਿਤ ਸ਼ਾਹ ਨੂੰ ਵੀ ਮਿਲਣ ਲਈ ਦੋ ਵਾਰੀ ਅਰਜ਼ੀ ਦਿੱਤੀ,
ਅੱਛਾ, ਆ ਗਿਆ ਕਿਉਂ ਨਹੀਂ ਚੱਲ ਰਿਹਾ?
ਨੈਟ ਹੀ ਪ੍ਰੋਬਲਮ
ਦੋਹੇ ਵਾਰੀ ਮੈਨੂੰ ਟਾਈਮ ਦੇ ਕੇ ਨਹੀਂ ਮਿਲਾਇਆ ਗਿਆ।
ਇਹ ਵੀ ਹੈ ਨਾ,
ਹਾਂ ਹਾਂ
ਹਾਂ ਹਾਂ ਭਾਈ ਜਾਨ, ਇਹਨਾਂ ਦਾ
ਸਾਧ ਸੰਗਤ,
ਹਾਂ,
ਇਹ ਵੀ ਬੜਾ ਸੋਚ
ਇੱਕ ਪਾਸੇ ਅੰਮ੍ਰਿਤਪਾਲ ਆਪਣੇ ਬੰਦੀ ਸਿੰਘ ਜਿਹੜੇ ਜੇਲ੍ਹ 'ਚ ਹੈ, ਜਿਨ੍ਹਾਂ ਨੂੰ ਨਹੀਂ ਛੱਡਿਆ ਜਾ ਰਿਹਾ, ਦੂਜੇ ਪਾਸੇ ਸੌਦਾ ਸਾਧ
ਮਿਹਨਤ ਕੀਤੀ ਹੁੰਦੀ
ਬਿਲਕੁਲ ਭਾਜੀ।
ਜਿਹੜਾ ਗਿਆਰਾਂ ਵਾਰੀ ਪਰੋਲ ਤੇ ਆ ਗਿਆ ਹੈ, ਗਿਆਰਾਂ ਵਾਰੀ, ਜਿਹਦੇ ਕਰਕੇ ਹਰਿਆਣਾ ਸਰਕਾਰ ਨੇ ਇੱਕ ਨਵਾਂ ਹੀ ਕਾਨੂੰਨ ਬਣਾਤਾ ਹਰਿਆਣੇ ਦੇ ਵਿੱਚ
ਤੁਸੀਂ ਨਾ ਤੇ ਕਿਹਦਾ ਕਾਰਡ ਵਾਉਣਾ, ਨਾ ਹੀ ਕਿਸੇ ਨੂੰ ਗਾਣਾ ਗਾਉਣਾ, ਨਾ ਹੀ ਕਿਸੇ ਨੂੰ ਲੈ।
ਇਹ ਨਾ ਕੇ
ਉਹਨੂੰ ਜੇਲ੍ਹ ਚੋਂ ਬਾਹਰ ਕੱਢਣ ਵਾਸਤੇ।
ਉਹ ਨਹੀਂ, ਚਲੋ ਤੁਹਾਡਾ ਟੀਵੀ ਇੱਕ ਜੁੜੀ
ਨਹੀਂ, ਨਾਲ ਵਾਲਾ ਇੱਕੋ ਚੱਲਦਾ ਪਿਆ ਆਹ ਮੁੰਡਾ ਜਿਹਦਾ ਲਾਈਵ ਇਹ ਮੁੰਡਾ ਵੀ ਇੱਕੋ ਲੈਂਦਾ ਲੈਂਦਾ।
ਸਾਧ ਸੰਗਤ, ਸੌਦੇ ਸਾਹਿਬ ਦੇ ਇਸ਼ਾਰੇ ਤੇ ਮੌੜ ਬੰਬ ਕਾਂਡ ਹੋਇਆ, ਜਿਹੜਾ ਸਾਰੀ ਦੁਖੀ ਸੋਝੀ ਪਈ ਹੈ।
ਇਹਨੇ ਪਿੱਛੇ ਜੇ ਕੰਮ ਕੀਤਾ ਸੀ ਆਪਣੇ ਅੰਮ੍ਰਿਤਸਰ, ਮੁੰਡਾ ਸੀ ਤੇ ਉਹ ਉਹ ਭੇਜਦਾ ਸੀ ਫੋਨ ਤੇ ਕਰਕੇ ਬਾਈਟਾਂ, ਮਤਲਬ ਪੀਸੀ।
ਸੱਤ ਜਣੇ ਸ਼ਹੀਦ ਹੋਏ, ਛੇ ਬੱਚੇ, ਇੱਕ ਭਿਖਾਰੀ,
ਹਾਂ, ਉਹ
ਉਹ
ਪਰ
ਸਾਰੇ ਹੀ ਇੱਧਰ।
ਉਹ ਇਹਦੇ ਮਾਲਕ ਨਾਲ ਹੀ ਉਹਨੇ ਮੋਨੋਟਾਈਜ਼ਰ ਬੰਦ ਕਰ ਦਿੱਤਾ, ਚੈਨਲ ਮਿੱਟੀ ਕਰਤਾ।
ਉਹਨੂੰ ਨਹੀਂ ਫੜਿਆ ਜਾ ਰਿਹਾ। ਸਾਰਾ ਕੁਝ ਕਲੇਰ ਨੇ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗਵਾਹੀ ਦਿੱਤੀ ਹੈ ਬੇਅਦਬੀ ਬਾਰੇ, ਉਹ ਸਾਰੇ ਤਾਰ ਖੁੱਲ ਕੇ ਸੌਦੇ ਸਾਹਿਬ ਦੇ ਡੇਰੇ ਤੱਕ ਗਏ ਹੈ, ਵਿੱਚ ਹੀ ਉਹਦੇ ਆਹੀ ਕੇਸ ਖੁੱਲਿਆ।
ਦੋ ਤਿੰਨ ਮਹੀਨੇ ਹੋ ਗਏ ਮੇਰੇ ਕੋਲ।
ਆ ਕੇਸ ਖੁੱਲਣ ਦੇ ਬਾਵਜੂਦ ਵੀ ਭਗਵੰਤ ਮਾਨ ਸਰਕਾਰ ਉਹਨੂੰ ਫੜਨ ਦਾ ਆਰਡਰ ਨਹੀਂ ਦਿੰਦੀ। ਕਿਉਂ? ਸਿਰਫ ਵੋਟਾਂ ਕਰਕੇ। ਇਸ ਲਈ ਸਾਧ ਸੰਗਤ, ਆਪਾਂ ਨੂੰ ਇਹ ਸਰਕਾਰ ਨੂੰ ਅਲਟੀਮੇਟਮ ਦੇਣਾ ਚਾਹੀਦਾ ਹੈ, ਜੇ ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਸੌਦੇ ਸਾਹਿਬ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਅਸੀਂ ਵੀ ਆਪਾਂ ਨੂੰ ਵੀ ਕੋਈ ਸੰਘਰਸ਼ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਜਿਹੜੇ ਸੱਤ ਮਾਸੂਮ ਬੱਚੇ ਮਰੇ ਹੈ, ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ।
ਹੈਗੀ ਨਾ ਹੋਰ।